ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅੱਜ ਕੱਲ੍ਹ ਜੋ ਕਿ ਹਰਿਆਣਾ ਦੇ ਜੋ ਕਿ ਸਾਬਕਾ CM Om Prakash Chautala ਜੀ ਜੋ ਕਿ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਕਿਉਂਕਿ ਉਹਨਾਂ ਨੇ ਹੁਣ 99 ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ। ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਇਸ ਨਾਲ ਉਹਨਾਂ ਦੀ ਸਿਹਤ 'ਤੇ ਜ਼ਿਆਦਾ ਪ੍ਰਭਾਵ ਪਿਆ ਅਤੇ ਉਹ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਏ। ਸੋ ਸਾਰੇ ਲੋਕਾਂ ਨੂੰ ਬਹੁਤ ਦੁੱਖ ਹੈ। ਹਾਂ, ਜੋ ਕਿ ਸਾਰੇ ਮੰਤਰੀਆਂ ਵੱਲੋਂ ਸਿੱਖਿਆ ਹਰਿਆਣਾ ਵਿੱਚ ਛੁੱਟੀ ਕੀਤੀ ਗਈ ਹੈ ਤਾਂ ਕਿ ਇਸ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਉਹਨਾਂ ਨੇ ਜੋ ਕਿ ਖੇਤੀਬਾੜੀ ਅਤੇ ਹੋਰ ਸਮਰਥਨ ਲਈ ਆਪਣਾ ਬਹੁਤ ਯੋਗਦਾਨ ਪਾਇਆ। ਇਸ ਨਾਲ ਜੋ ਕਿ ਦੇਸ਼ ਵਿੱਚ ਤਰੱਕੀ ਬਦਲਾਅ ਲੱਭਦੇ, ਪਰੰਤੂ ਹੁਣ ਫਿਰ ਤੋਂ ਜੋ ਕਿ ਕੇਂਦਰ ਸਰਕਾਰ ਹੋਏ ਆਪਣਾ ਮਨਮਰਜ਼ੀ ਕਰ ਰਹੀ ਹੈ। ਸੋ ਪਰਮਾਤਮਾ ਕਿਸਾਨਾਂ ਦਾ ਸਾਥ ਦੇਵੇ ਅਤੇ ਤਾਂ ਕਿ ਇਹ ਜੋ ਮਸਲਾ ਕਿਸਾਨਾਂ ਦਾ ਉੱਠਿਆ ਹੈ, ਇਹ ਛੇਤੀ ਛੇਤੀ ਦੱਬ ਜਾਵੇ। ਅਤੇ ਨਾਲ ਹੀ ਜੋ ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਕਿਸਾਨ ਸੜਕਾਂ 'ਤੇ ਜਾ ਰਿਹਾ ਹੈ, ਉਹ ਲਗਭਗ ਕਿਸਾਨ ਘਰਾਂ ਵਿੱਚ ਬੈਠੇ ਹੋਵੇ। ਧੰਨਵਾਦ।